ਅਗੇ ਮਾਨੇ ਮੋਢੇ ਵੀ ਜਿਹੜੇ ਕਾਦੇ ਜੀ ਜਦੋਂ ਉਹ ਬਾਬਾ ਬਲੀ ਗੰਗਾ ਸ਼ੂਨ ਦਾ ਜੀ ਤਾਂ ਫਿਰ ਬੜਾ ਖਾਸ ਹੈ ਮਰੀ ਕੰਪਨੀ ਨੇ ਜਿਹੜਾ ਉਹ ਲੈਂਦੇ ਫਾਰਮੂਲਾ ਨੋ ਹੀ ਆਪਣੇ ਆਪੋਂ ਇੱਕ ਸਮਝ ਬਣਾ ਲਈਏ ਤੈਸਾ ਇਹ ਨਮਰ ਜਿਸ ਨੂੰ ਆਪਣੇ ਨੀਸੇ ਦੇ ਵਿੱਚ ਜਾ ਸਕਦਾ ਉਹ ਉਹ ਵੀ ਲੈ ਕੇ ਇਸ ਆਪਣੀ ਮੰਨੇ ਮਾਲੀ ਹਿੰਦੀ ਬੋਲੋ ਕੋਈ ਮੇਰੇ ਅੱਗੇ ਧੌਣ ਲਗਾਇਆ ਸੀ ਪਰ ਉਹਦਾ ਕਹਿਆ ਬਈ ਆ ਜੀ ਪੈਸਾ ਤੂੰ ਆਪਾ ਪਾਤਾ ਹੈ ਨਾ ਲੰਘਾ ਜਾਂਦਾ ਹੈ ਨਾ ਪਾਵਾ ਜਾਂਦਾ ਹੈ ਅਈ ਨਹੀਂ ਜੀ ਮਲੇ ਮੋਟੇ ਬਰੂਗਲੇ ਆਪਾ ਤੋਂ ਤੇ ਫੋਰ ਦਾ ਸੇਡਾ ਨੂੰ ਅਦਰਸ਼ੇਦੋ ਬਹੁਤ ਸਾਡੇ ਭੰਗਲ ਫਾਰਮਾਂ ਬਾਈ ਹਾਰੇ ਲਹਾ ਪਹੁੰਚੇ ਹੋਏ ਹੈ

अगर कोई प्रमोशन देने वाली गाय है तो इसका नाम आता है छोटे बात दूध ज्यादा ब्यूटी में सबसे ये है। देखने को मेरा गाय बहुत अच्छी लगती है छोटी हाइट में बहुत अच्छे और बहुत अच्छी क्वालिटी की गाय जैसी जैसे का ये का ये कॉम्पिटिशन है पहले चार साल तक का शो बंद हो गया था हमें ये दो कैटेगरी शो हो गया है तो इसी इस गाय की भी बहुत डिमांड है बहुत लोग पसंद इस शो करते हैं कि मेरे को घर पे एक जैसे गाय चाहिए अपने है दूर पैसा देती है साइंस भी छोटा है और उधर दूर में पैसा कम आता है अपने आप में ये लेवल बढ़े हैं अगर ये पंद्रह बीस इसमें पट्टे का मूल्य बढ़ा दूर दूर का बढ़ा पड़ेगा क्योंकि हर शाखा के पास दो हज़ार सेंट भी कैसी है वो शाखे करते हैं ये अपने डिफरेंट ब्रेड अपनी जगह रखती है तो बहुत ही अच्छा कंपटीशन हमारे जगत सरकार गृहिणी थोड़ी होगी नौ में से सात को नाम दिया जाएगा दो गाय कोई भी कोई भी दो गाय इस इस कंपटीशन से बाहर जाएगी क्योंकि कंपटीशन तो, तो होना चाहिए अगर ये दस से ज्यादा होती तो और फैसला ले लेते अभी नौ में से सात गाय ये कंपटीशन रहेगी बाहर जाना पड़ेगा वो तैयार है।, है कोई भी लोग आए इस कंपटीशन से बाहर जाएंगे मैट्री रहे को बाहर जाना पड़ेगा बहुत अच्छा कंपटीशन है, है। चाहे लेकिन सभी के दिल नहीं है बहुत ब्यूटीफुल

ਹਿੰਦੀ ਡਿਜ਼ਾਈਨ ਸਹਿਮੁੰਦਾਈ ਹੈ ਟਾਪ ਲੈਣ ਲੈਣੀ ਉਹ ਕਸੂਰ ਜਿਹੜਾ ਹਿੰਦੀ ਬੋਲਦਾ ਗਾਹਾਂ ਨੂੰ ਪੱਪਾ ਰਾਮ ਸਟਾਫਰ ਕਿਹਦੇ ਹੈ ਸਾਰੇ ਸੇ ਜੋ ਰਿਸਰਚ ਕਰਾਇਆ ਲੈਣ ਉਹਨਾਂ ਦੇ ਮੁਸਫਤ ਕਰ ਉਸ ਕੋਲ ਨਾ ਪਾਇਆ ਪੰਜਾਬੀ ਅੱਜ ਦੇ ਰੋਲ ਤੋਂ ਪੰਜਾਬ ਕੀ ਟਾਪ ਟੀਮ ਜੋ ਸਭਾਤ ਆਇਆ ਹੈ ਦਸਤੂਰੀ ਉਸ ਜਨਤ ਦੇ ਅੰਦਰ ਆਇਆ ਕੁਤੋਂ ਆਉਂਦਾ ਹੈ ਕਹਾਂ ਹਿੰਦੀ ਜੀ ਬੋਲੀਏ ਤਾਂ ਕਾਦੇ ਬੋਲੋ ਉਹ ਪੰਜਾਬੀ ਬੋਲੋ ਦੋਸਤ ਭਈਏ ਬੈਠੇ ਆ ਤਹ ਰਹੀਦਾ ਕਹਿੰਦਾ ਵੇ ਗਾਉਂਦਾ ਤਾਂ ਮੈਂ ਪਰਹਿਰਾ ਸਵਾਰਾ ਪੰਜਾਬ ਪਾਲ ਇਹਨਾਂ ਦੇ ਨਾਮ ਪਾਲ ਇਧਰੋਂ ਚਲਚਾ ਹੋਣ ਲੱਗਿਆ ਤੇਰੀਆ ਹਾਂ ਉਹ ਬੰਦਾ ਸਮਨ ਬਰੋਲ ਜਿਹਨੂੰ ਚਾਹੀਦਾ ਰਸੂਆ ਕੋਲ ਆਪਰੋਂ 7ਵਾਂ ਨੰਬਰ ਤੇ ਆ ਕੋਲ ਆ 7ਵਾਂ ਨੰਬਰ ਕਹਿੰਦਾ ਜਿਹਨੂੰ ਚਾਹੀਦਾ ਲੈ ਲਾ ਜਾਓ ਗਦੀਪਾ ਆ ਲੈ ਜਾਓ 7 ਟੋਟੀਆਂ ਗਾਵਾਂ ਪੂਰੀਆਂ ਇੱਥੇ ਦਾ ਸਾਹਮਣੇ 6 ਹੈ ਆਪਣਾ ਹਰ ਸਾਲ ਮੇਲੇ ਨੇ ਪਸ਼ਵਾਂ ਦੇ ਨਸਤੇ

ਆਪਨੇ ਫੋਨ ਦਾ ਨੰਬਰ ਮੈਨੂੰ ਦੇ ਜੀ ਸੋ ਅਰੇ ਤੇ ਇਹ ਨਾ ਪਰਟੀਸ਼ਨ ਹੋ ਰਿਹਾ ਹੈ ਲਾ ਪੂਰੀ ਦੇ ਕੱਲੇ ਕੱਲੇ ਦਾ ਨਾਮ ਲੈਣਾ ਕੱਲ ਮੈਂ ਵਜਨ ਚੱਕੀ ਪਹਿਲਾ ਸਤਵਾਂ ਫਿਰ ਜਿਹੜਾ ਸਤਵਾਂ ਤੇ ਜਿਹੜਾ ਆਉਂਦਾ ਹੈ ਇਹ ਮੇਰੇ ਵਾਸਤੇ ਕੰਮ ਹੈ

मोल शर्मा जी शर्मा जी मने वारे कॉफ़ी रंग जे नालियां मारे हिकु बार शाम जी छे तो शर्मा जी बड़े पुराने बहुत चली पुर रही मिली बहुत साल मेलिया शिकार रही है जल्दी दूजी गांधी नफर दिखा तो शर्मा जी गुरिंद मोह शर्मा जी आओ रंग मुबारक जी शर्मा जी बहुत बहुत

ਕੰਲੀ ਕੰਲੀ ਵਾਰ ਲੇ ਕੇ ਉਹ ਵੀ ਬੜੀ ਪੋਲਿਸ ਚੜਾਈ ਬਹਤਾ ਆ ਮੁੰਡਾ ਲਾਭੀ ਪਾਕਾਣਾ ਕੈਨੇਡਾ ਤੋਂ ਆਇਆ ਇਹਨਾਂ ਕੈਨੇਡਾ ਨੂੰ ਚਲੇ ਜਾਂਦਾ ਕਿ ਰੋਡਿਆਂ ਨੂੰ ਮਿਲਦਾ ਕਹਿੰਦਾ ਤੇਰਾ ਗਰਾਲੀ ਤੇ ਕਿੱਥੇ ਆਉਂ ਫਾੜੀ ਰਹਿਣਾ ਉੱਥੇ ਰਹਿਣਾ ਉੱਥੇ ਨੋ ਇੱਥੇ ਨਾਲ ਨੂੰ ਫਾਸਟ ਆਉਣੀ ਹੈ ਜਿਹੜੀ ਫਾਸਟ ਹਮ ਜਾਲ ਦੀ ਤਾਲੀ ਰੋਡਿਆਂ ਨਾਲ ਅੱਜ ਆਪਾਂ ਬਹੁਤ ਮਾਰਨੇ ਆ ਲੋਕਿਆਂ ਨੇ ਤਾੜੀਆਂ ਤਾਲੀਆਂ ਹੋਏ ਨਜ਼ਰੀਆ ਹੁਣ ਗਾਣੇ ਦੀ ਤਾੜੀਆਂ ਜ਼ਰੂਰ ਮਾਰਨੀ ਹੈ ਫਰਸ਼ ਦੇ ਲਈ ਕੋਤਨੇ ਆਵਾਜ਼ ਨੂੰ ਬਰਬੇਸੇ ਤੋਂ ਉੱਤੇ ਮਦਰ ਅੰਦਰ ਜੱਜਾ ਉਹਨਾਂ ਜੈਦਾ ਬਹੁਤ ਪੜਖਿਆ ਇਸ ਪੁਲਾਵ ਨੂੰ ਪੁਲਾਵ ਦੇ ਨਾਲ ਬਹੁਤ ਪਰਾਨੇ ਜੁੜੇ ਹੋਇਆ ਹੁਣ ਤੁਸੀਂ ਗਰੁੱਪ ਦੇ

चार सौ चौरासी नंबर रंग माता जी दूण नहीं। दूण नहीं। बहुत बहुत फोटो कली -कली आज के दूजी दूसरी जानी है बहुत जी लेके कले कले

बमार <laughs>